ਪਤੰਜਲੀ ਦੇ ਸ਼ਾਕਾਹਾਰੀ ਉਤਪਾਦਾਂ ਦੇ ਵਿੱਚ ਮੱਛੀ, ਮਚ ਗਈ ਤਰਥੱਲੀ, ਬ੍ਰਾਂਡਿੰਗ ਨੂੰ ਲੈ ਕੇ ਕੇਂਦਰ ਤੋਂ ਮੰਗਿਆ ਜਵਾਬ। ਯੋਗ ਰਾਮਦੇਵ ਦੀ ਅਗਵਾਈ ਵਾਲੀ ਪਤੰਜਲੀ ਆਯੁਰਵੈਦਿਕ ਲਿਮਟਿਡ ਦੀਆਂ ਮੁਸ਼ਕਲਾਂ ਇੱਕ ਵਾਰ ਫਿਰ ਵੱਧਦੀਆਂ ਜਾ ਰਹੀਆਂ ਨੇ। ਦਰਅਸਲ ਦਿੱਲੀ ਹਾਈ ਕੋਰਟ ਨੇ ਕੇਂਦਰ ਸਰਕਾਰ, Food Safety Standard Authority of India ਅਤੇ ਪਤੰਜਲੀ ਤੋਂ ਕੰਪਨੀ ਦੇ ਦੰਦਾਂ ਦੀ ਦੇਖਭਾਲ ਉਤਪਾਦ ਦਿਵਿਆ ਦੰਤ ਮੰਜਨ ਦੀ ਕਥਿਤ ਗਲਤ ਬ੍ਰਾਂਡਿੰਗ ਦੇ ਦੋਸ਼ਾਂ ਵਾਲੀਆਂ ਪਟੀਸ਼ਨਾਂ ਤੇ ਜਵਾਬ ਮੰਗਿਆ। ਇਸ ਸੰਬੰਧੀ ਐਡਵੋਕੇਟ ਯਤਿਨ ਸ਼ਰਮਾ ਦੇ ਵੱਲੋਂ ਦਾਇਰ ਪਟੀਸ਼ਨ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਪਤੰਜਲੀ ਹਰੀ ਬਿੰਦੀ ਵਾਲੇ ਦਿਵਿਆ ਟੂਥਪੇਸਟ ਦੀ ਮਾਰਕੀਟਿੰਗ ਕਰਦੀ ਹੈ। ਇਸ ਦਾ ਮਤਲਬ ਇਹ ਹੈ ਕਿ ਉਤਪਾਦ ਨੂੰ ਬਣਾਉਣ ਦੇ ਵਿੱਚ ਸਿਰਫ ਸ਼ਾਕਾਹਾਰੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ, ਪਰ ਇਸ ਦੇ ਵਿੱਚ ਸਮੁੰਦਰੀ ਫੋਮ ਨਾਮਕ ਇੱਕ ਪਦਾਰਥ ਹੁੰਦਾ ਹੈ, ਜੋ ਕਿ ਅਸਲ ਦੇ ਵਿੱਚ ਮੱਛੀ ਤੋਂ ਪ੍ਰਾਪਤ ਇੱਕ ਮਿਸ਼ਰਣ ਹੈ। ਸ਼ਰਮਾ ਦੀ ਪਟੀਸ਼ਨ ਮੁਤਾਬਿਕ ਇਹ ਡਰੱਗਜ਼ ਐਂਡ ਕਾਸਮੈਟਿਕਸ ਐਕਟ ਦੇ ਤਹਿਤ ਗਲਤ ਬ੍ਰਾਂਡਿੰਗ ਦਾ ਮਾਮਲਾ ਹੈ। ਹਾਲਾਂਕਿ ਕਾਨੂੰਨ ਇਹ ਨਹੀਂ ਕਹਿੰਦਾ ਕਿ ਦਵਾਈਆਂ ਦੀ ਸ਼ਾਕਾਹਾਰੀ ਜਾਂ ਮਾਸਾਹਾਰੀ ਲੇਬਲਿੰਗ ਜਿਹੜੀ ਆ ਉਹ ਲਾਜ਼ਮੀ ਹੈ, ਪਰ ਜੇਕਰ ਹਰੀ ਬਿੰਦੀ ਦੀ ਵਰਤੋਂ ਕੀਤੀ ਜਾ ਰਹੀ ਹੈ ਤਾਂ ਉਤਪਾਦ ਪੂਰੀ ਤਰ੍ਹਾਂ ਸ਼ਾਕਾਹਾਰੀ ਨਹੀਂ ਹੈ, ਤਾਂ ਇਹ ਡਰੱਗਜ਼ ਅਤੇ ਕਾਸਮੈਟਿਕ ਐਕਟ ਦੀ ਉਲੰਘਣਾ ਹੈ। ਇਸ ਪਟੀਸ਼ਨ ਤੇ ਦਿੱਲੀ ਹਾਈ ਕੋਰਟ ਦੇ ਜੱਜ ਸੰਜੀਵ ਨਰੂਲਾ ਨੇ ਕੇਂਦਰ, FSSAI ਦੇ ਨਾਲ ਪਤੰਜਲੀ, ਰਾਮਦੇਵ, ਦਿਵਿਆ ਫਾਰਮੇਸੀ ਅਤੇ ਹੋਰ ਸੰਬੰਧਿਤ ਧਿਰਾਂ ਨੂੰ ਨੋਟਿਸ ਜਾਰੀ ਕੀਤਾ ਹੈ। ਪਟੀਸ਼ਨਕਰਤਾ ਦਾ ਕਹਿਣਾ ਹੈ ਕਿ ਪਤੰਜਲੀ ਦੇ ਉਤਪਾਦਾਂ ਦੇ ਵਿੱਚ ਮੱਛੀ ਆਧਾਰਿਤ ਮਿਸ਼ਰਣ ਦੀ ਜਿਹੜੀ ਮੌਜੂਦਗੀ ਹੈ, ਉਸ ਦੇ ਲਈ ਅਤੇ ਉਸ ਦੇ ਪਰਿਵਾਰ ਦੇ ਲਈ ਸਦਮੇ ਵਾਲੀ ਗੱਲ ਹੈ, ਕਿਉਂਕਿ ਉਹ ਇੱਕ ਪੂਰਨ ਸ਼ਾਕਾਹਾਰੀ ਹੈ। ਤੁਹਾਨੂੰ ਦੱਸ ਦਈਏ ਕਿ ਫੂਡ ਪ੍ਰੋਡਕਟਸ ਬਣਾਉਣ ਵਾਲੀਆਂ ਕੰਪਨੀਆਂ ਇਸ ਬਾਰੇ ਜਾਣਕਾਰੀ ਦਿੰਦੀਆਂ ਹਨ ਕਿ ਉਹਨਾਂ ਦੇ ਉਤਪਾਦ ਸ਼ਾਕਾਹਾਰੀ ਨੇ ਜਾਂ ਮਾਸਾਹਾਰੀ। ਇਹ ਬਿੰਦੀ ਸ਼ਾਕਾਹਾਰੀ ਉਤਪਾਦਾਂ ਤੇ ਹਰੇ ਰੰਗ ਦੀ ਹੁੰਦੀ ਹੈ ਅਤੇ ਮਾਸਾਹਾਰੀ ਉਤਪਾਦਾਂ ਦੇ ਵਿੱਚ ਲਾਲ ਰੰਗ ਦੀ ਹੁੰਦੀ ਹੈ। ਪਤੰਜਲੀ ਦੇ ਇਸ ਟੂਥਪੇਸਟ, ਟੂਥ ਪਾਊਡਰ ਨੂੰ ਸ਼ੁੱਧ ਸ਼ਾਕਾਹਾਰੀ ਦੱਸਦੀ ਹੈ, ਪਰ ਇਸ ਪਟੀਸ਼ਨ ਨੇ ਉਸ ਦੇ ਲਈ ਮੁਸੀਬਤ ਦਾ ਇੱਕ ਨਵਾਂ ਭੰਬਲ ਖੜਾ ਕਰ ਦਿੱਤਾ।